ਬਹੁਤ ਮਾੜੇ ਹਾਲਾਤ ਸੀ, ਅਸੀਂ ਆਪਣਾ ਆਪ ਲੈ ਕੇ ਬੜੀ ਮੁਸ਼ਕਲ ਨਿਕਲੇ ਉੱਥੋਂ।
ਉਹਨਾਂ ਪਰਿਵਾਰਾਂ ਦੀ ਨਿਸ਼ਾਨਦੇਹੀ ਕੀਤੀ ਹੈ ਜਿਨ੍ਹਾਂ ਪਰਿਵਾਰਾਂ ਕੋਲ ਕੁਝ ਵੀ ਨਹੀਂ ਬਚਿਆ। ਚਾਰ ਸੌ ਸੀ ਗੱਦਾ, ਚਾਰ ਸੌ ਫੋਲਡਿੰਗ ਮੰਜੇ, ਸੌ ਸਿਲੰਡਰ।
ਇਹ ਮੰਜੇ ਬਿਸਤਰਿਆਂ ਵਾਸਤੇ ਸਾਨੂੰ ਸੱਦਿਆ ਗਿਆ ਸੀ।
ਅ, ਪੂਰੀ ਟੀਮ ਸਾਡੀ ਲੱਗੀ ਹੋਈ ਹੈ ਅੱਜ ਵੀ।
ਦੋ ਮੰਜੇ ਮਿਲੇ ਆ, ਨਾਲ ਦੋ ਗੱਦੇ ਮਿਲੇ ਆ, ਇੱਕ ਸਿਲੰਡਰ ਮਿਲਿਆ।
ਕੋਈ ਪਰੇਸ਼ਾਨੀ ਨਹੀਂ ਹੈ, ਆਰਾਮ ਨਾਲ ਮਿਲ ਗਈ।
ਬਹੁਤ ਜਲਦੀ ਉਹਨਾਂ ਲੋਕਾਂ ਨੂੰ ਐਜ਼ ਪਰ ਰੂਲ ਜੋ ਮੁਆਵਜ਼ਾ ਵੀ ਮਿਲੇਗਾ।
ਮੇਰਾ ਨਾਮ ਲਖਵਿੰਦਰ ਕੌਰ। ਹਾਂਜੀ, ਅਸੀਂ ਪਿੰਡ ਤਾਸ਼ ਮਾਹਨਪੁਰ। ਹਾਂਜੀ।
ਜਦੋਂ ਹੜ੍ਹ ਆਏ ਸੀ ਤੇ ਕਿੱਦਾਂ ਦੇ ਹਾਲਾਤ ਸੀ?
ਬਹੁਤ ਮਾੜੇ ਹਾਲਾਤ ਸੀ, ਅਸੀਂ ਆਪਣਾ ਆਪ ਲੈ ਕੇ ਬੜੀ ਮੁਸ਼ਕਲ ਨਿਕਲੇ ਉੱਥੋਂ। ਸਾਡੇ ਕੋਲ ਕੋਈ ਸਮਾਨ ਨਹੀਂ ਚੁੱਕਿਆ ਗਿਆ, ਅਸੀਂ ਆਪਣਾ ਆਪ ਲੈ ਕੇ ਨਿਕਲੇ ਹਾਂ। ਹਾਂਜੀ, ਬਹੁਤ ਮਾੜੇ ਹਾਲਾਤ ਸੀ ਸਾਡੇ ਜਦੋਂ ਹੜ੍ਹ ਆਏ।
ਅੱਜ ਕਿੱਥੇ ਆਏ ਤੁਸੀਂ?
ਅੱਜ ਅਸੀਂ ਇੱਥੇ ਸੌੜੇ ਪਿੰਡ 'ਚ ਆਏ ਆ। ਸਾਨੂੰ ਕਟਾਰੂ ਚੱਕ ਵੱਲੋਂ ਸੱਦਿਆ ਗਿਆ, ਸਾਨੂੰ ਸਮਾਨ ਮਿਲਿਆ, ਦੋ ਮੰਜੇ ਮਿਲੇ ਆ, ਨਾਲ ਦੋ ਗੱਦੇ ਮਿਲੇ ਆ, ਇੱਕ ਸਿਲੰਡਰ ਮਿਲਿਆ।
ਕਿੰਨੇ ਕੁ ਲੋਕੀ ਸੀਗੇ ਇੱਥੇ?
ਇੱਥੇ ਬਹੁਤ ਸਾਰੇ ਲੋਕੀ ਸੀ, ਬਹੁਤ ਸਾਰਿਆਂ ਨੂੰ ਮਿਲਿਆ, ਹਰ ਇੱਕ ਨੂੰ ਮਿਲਿਆ।
ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ?
ਨਹੀਂ, ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਨਹੀਂ ਆਈ, ਆਰਾਮ ਨਾਲ ਸਾਰਿਆਂ ਨੂੰ ਸਮਾਨ ਮਿਲਿਆ।
ਇਹ ਕੀ ਨਾਮ ਤੁਹਾਡਾ?
ਸਾਡਾ ਨਾਮ ਪ੍ਰਵੀਨ ਕੌਰ।
ਵੀਰ ਜੀ, ਤੁਸੀਂ ਇੱਥੇ ਆਏ, ਕੀ ਕਰਨ ਆਏ?
ਅਸੀਂ ਭਈਆ ਮਤਲਬ ਕਿ ਮੰਜੇ ਬਿਸਤਰਿਆਂ ਵਾਸਤੇ ਸਾਨੂੰ ਸੱਦਿਆ ਗਿਆ ਸੀ, ਅਸੀਂ ਮੰਜੇ ਬਿਸਤਰੇ ਲੈਣ ਆਏ ਸੀਗੇ। ਹਾਂਜੀ।
ਕੋਈ ਪਰੇਸ਼ਾਨੀ?
ਨਹੀਂ, ਕੋਈ ਪਰੇਸ਼ਾਨੀ ਨਹੀਂ ਹੈ, ਆਰਾਮ ਨਾਲ ਮਿਲ ਗਈ।
ਕਿਹੜੇ ਪਿੰਡ ਤੋਂ ਸੀ?
ਅਸੀਂ ਮਾਖਨਪੁਰ ਤਾਸ਼।
ਜਦੋਂ ਹੜ੍ਹ ਆਏ ਸੀਗੇ, ਕਿੱਦਾਂ ਦਾ ਨਜ਼ਾਰਾ ਸੀ?
ਉਹ ਬਹੁਤ ਔਖੇ ਮਤਲਬ ਘਰੋਂ ਮਤਲਬ ਨਿਕਲੇ ਸੀਗੇ। ਹਾਂਜੀ, ਹਾਂ, ਬਹੁਤ।
ਅੱਜ ਅ, ਸਾਡੇ ਸਾਥੀਆਂ ਨੇ ਪਿੰਡਾਂ ਦੇ ਅੰਦਰ ਉਹਨਾਂ ਪਰਿਵਾਰਾਂ ਦੀ ਨਿਸ਼ਾਨਦੇਹੀ ਕੀਤੀ ਹੈ ਜਿਨ੍ਹਾਂ ਪਰਿਵਾਰਾਂ ਕੋਲ ਕੁਝ ਵੀ ਨਹੀਂ ਬਚਿਆ, ਜਿਨ੍ਹਾਂ ਦੇ ਪਸ਼ੂ ਰੁੜ ਗਏ, ਘਰ ਰੁੜ ਗਏ ਤੇ ਜਾਂ ਜਿਨ੍ਹਾਂ ਦੇ ਘਰ ਮਾੜੇ ਮੋਟੇ ਬਚੇ ਵੀ ਆ, ਪਰ ਪਾਣੀ ਇਸ ਲੈਵਲ ਤੱਕ ਆ ਗਿਆ ਵੀ ਉਹਨਾਂ ਦੇ ਮੰਜੇ ਬਿਸਤਰੇ ਸਾਰਾ ਕੁਝ ਜਿਹੜਾ ਉਹ ਅ, ਪਾਣੀ 'ਚ ਅ, ਗਿੱਲੇ ਹੋ ਗਏ, ਉਹ ਵਰਤਣ ਦੇ ਲਾਇਕ ਨਹੀਂ ਰਹੇ। ਸੋ ਲਗਭਗ ਅੱਜ ਅ, ਚਾਰ ਸੌ ਅ, ਜਿਹੜਾ ਅਸੀਂ ਗੱਦਾ ਔਰ ਚਾਰ ਸੌ ਫੋਲਡਿੰਗ ਮੰਜੇ ਤੇ ਅ, ਸੌ ਸਿਲੰਡਰ, ਖਾਸ ਕਰਕੇ ਉਹ ਪਰਿਵਾਰ ਜਿਹੜੇ ਅ, ਤਰਪਾਲਾਂ 'ਚ ਰਹਿ ਰਹੇ ਆ, ਜਿਨ੍ਹਾਂ ਕੋਲ ਅ, ਘਰ ਦਾ ਚੁੱਲ੍ਹਾ ਜਗਾਉਣ ਲਈ ਕੋਈ ਸੋਰਸਸ ਨਹੀਂ ਹੈ, ਉਹਨਾਂ ਨੂੰ ਸਿਲੰਡਰ ਦਿੱਤੇ ਆ, ਮੱਛਰਦਾਨੀਆਂ ਵੰਡੀਆਂ ਨੇ। ਸੋ ਲਗਾਤਾਰ ਜਿਹੜਾ ਆ ਜੋ ਜੋ ਪਿੰਡਾਂ 'ਚ ਜਾ ਰਹੇ ਆ, ਲੋਕਾਂ 'ਚ ਜਾ ਰਹੇ ਆ, ਤਿਉਂ ਤਿਉਂ ਨਵੀਆਂ ਅ, ਜਿਹੜੀਆਂ ਉਹ ਲੋੜਾਂ, ਡਿਮਾਂਡ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਸੋ ਅ, ਪੂਰੀ ਟੀਮ ਸਾਡੀ ਲੱਗੀ ਹੋਈ ਹੈ। ਅੱਜ ਵੀ ਅਸੀਂ ਜਿਹੜਾ ਅ, ਉਹ ਪਿੰਡ ਨੇ ਜਿੱਥੇ ਫਲੱਡ ਨੇ ਆਪਣਾ ਅ, ਮਾਰ ਮਾਰੀ ਹੈ, ਉਹਨਾਂ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਆਏ ਆ। ਸੋ ਕੱਲ ਵੀ ਅਸੀਂ ਬਾਰਾਂ ਪਰਿਵਾਰਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦੀ ਅ, ਜਿਹੜੀ ਉਹ ਮਾਲੀ ਸਹਾਇਤਾ ਵੀ ਦਿੱਤੀ ਹੈ। ਸੋ ਬਹੁਤ ਸਾਰੀ ਐਨ- ਅ, ਅ, ਜਿਹੜੀ ਸੋਸ਼ਲ ਜਥੇਬੰਦੀਆਂ ਨੇ ਅ, ਉਹ ਵੀ ਆ ਰਹੀਆਂ ਨੇ, ਬਹੁਤ ਸਾਰੇ ਚੇਤਨ ਲੋਕ ਮਦਦ ਲਈ ਆ ਰਹੇ ਆ। ਸੋ ਸਰਕਾਰ ਵੱਲੋਂ ਵੀ ਆਪਣੇ ਪੱਧਰ ਤੇ ਜਿਹੜੀਆਂ ਗਰਦੌਰੀਆਂ ਨੇ ਉਹ ਅ, ਤੇਜ਼ ਕਰ ਦਿੱਤੀਆਂ ਗਈਆਂ ਨੇ। ਬਹੁਤ ਜਲਦੀ ਉਹਨਾਂ ਲੋਕਾਂ ਨੂੰ ਐਜ਼ ਪਰ ਰੂਲ ਜੋ ਮੁਆਵਜ਼ਾ ਵੀ ਮਿਲੇਗਾ। ਜਿਹੜਾ ਖੇਤ ਉਹਦੀ ਰੇਤ, ਇਹ ਵੀ ਕੈਬਨਿਟ ਨੇ ਪਾਸ ਕਰ ਦਿੱਤਾ। ਸੋ ਅਸੀਂ ਅੱਜ ਜਿਹੜਾ ਆ ਹਲਕੇ ਭੋਏ ਦੇ ਇਹਨਾਂ ਸੈਂਕੜੇ ਪਰਿਵਾਰਾਂ ਨੂੰ ਅੱਜ ਜਿਹੜੀ ਆ ਆ ਮੰਜੇ, ਬਿਸਤਰੇ, ਅ, ਗੱਦੇ, ਸਿਲੰਡਰ ਤੇ ਮੱਛਰਦਾਨੀਆਂ ਦਿੱਤੀਆਂ ਨੇ।